ਮੈਂ ਇਹਨਾਂ ਦੇ ਡੀਜੀਪੀ ਸਾਹਿਬ ਕਿਉਂਕਿ ਬੜੀ ਜਗ੍ਹਾ ਦੇ ਉੱਤੇ ਜਾ ਕੇ ਫੋਟੋ ਖਿਚਾ ਕੇ ਆਏ ਨੇ, ਇਹਨਾਂ ਨੇ ਇੱਕ ਆਪਰੇਸ਼ਨ ਸ਼ੁਰੂ ਕੀਤਾ ਹੋਇਆ CASO, Cordon and Search Operation। ਰੋਜ਼ ਹੀ ਤੁਸੀਂ ਦੇਖਦੇ ਹੋਵੋਗੇ, ਕਈ ਜ਼ਿਲ੍ਹਿਆਂ ਤੋਂ ਫੋਟੋ ਆ ਜਾਂਦੀਆਂ ਨੇ ਵੀ ਸਖਤੀ ਕਰ ਰਹੇ ਨੇ। ਇਹਦੇ ਉੱਤੇ ਮੈਂ ਆਰਟੀਆਈ ਪਾਈ ਸੀ ਕਿ ਜਿਹੜਾ ਕਾਸੋ ਆਪਰੇਸ਼ਨ ਹੈ, ਇਸ ਦੇ ਉੱਤੇ ਜੋ ਮੈਜਿਸਟਰੇਟ ਦੀ ਕੋਈ ਵੀ ਪਰਮਿਸ਼ਨ ਹੈ ਜਾਂ ਵਾਰੰਟ ਹੈ, ਉਸ ਦੀ ਮੈਨੂੰ ਕਾਪੀ ਦਿੱਤੀ ਜਾਵੇ, ਤਾਂ ਇਹਨਾਂ ਕੋਲ ਕੋਈ ਕਾਪੀ ਨਹੀਂ ਸੀ। ਡੀਜੀਪੀ ਆਫਿਸ ਕੋਲ। ਇਹ ਟੋਟਲੀ ਇਲੀਗਲ ਚਲਾ ਰਹੇ ਨੇ, ਕਿਉਂਕਿ ਇਹ ਪੂਰੇ ਦਾ ਪੂਰਾ, ਮਤਲਬ ਕਿ ਇਹ ਤਾਂ ਇੱਕ ਪੁਲਿਸ ਸਟੇਟ ਬਣਾਇਆ ਜਾ ਰਿਹਾ। ਫੋਟੋਆਂ ਖਿੱਚਣ ਨੂੰ ਜਾ ਕੇ ਵੀਡੀਓਗ੍ਰਾਫੀ ਕਰਕੇ, ਤੁਸੀਂ ਜੇ ਵੀਡੀਓ ਦੇਖੋ ਵੀ ਉਹ ਕੁਛ ਚੁਣੇ ਹੋਏ ਪੱਤਰਕਾਰ ਨਾਲ ਲੈ ਜਾਂਦੇ ਨੇ ਤੇ ਜਨਾਨੀਆਂ ਦੇ ਅੰਡਰਗਾਰਮੈਂਟ ਵੀ ਐ ਬੈੱਡ ਚੋਂ ਕੱਢ ਕੱਢ ਕੇ ਬਾਹਰ ਰੱਖਦੇ ਨੇ, ਜਿਹੜਾ ਕਿ ਟੋਟਲੀ ਇਲੀਗਲ ਹੈ। ਮੈਂ ਤਾਂ ਸੇਖੋਂ ਸਾਹਿਬ ਵਰਗੇ ਵਕੀਲਾਂ ਨੂੰ ਕਹਾਂਗਾ ਵੀ ਇਸ ਨੂੰ ਕੋਈ ਚੈਲੰਜ ਕਿਉਂ ਨਹੀਂ ਕਰਦਾ, ਕਿਉਂਕਿ ਮੈਂ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰਸ ਨਾਲ ਗੱਲ ਕਰ ਚੁੱਕਿਆ ਵੀ ਇਹ ਕੀ ਕਰਵਾ ਰਹੇ ਹੋ ਤੁਸੀਂ। ਜੇ ਪੁਲਿਸ ਨੂੰ ਇਹ ਛੁੱਟ ਦੇ ਦਿੱਤੀ ਵੀ ਜਿੱਥੇ ਮਰਜ਼ੀ ਘੇਰਾ ਪਾ ਕੇ ਤੁਸੀਂ ਹਰ ਘਰ 'ਚ ਵੜ ਜਾਓ। ਹੁਣ ਸੰਧੂ ਸਾਹਿਬ, ਤੁਸੀਂ ਜਿੱਥੇ ਰਹਿੰਦੇ ਹੋ, ਉੱਥੇ ਲੋਕੈਲਿਟੀ 'ਚ ਤੁਹਾਡੇ ਘਰ ਆ ਕੇ ਕੈਸੋ ਕਰਨ ਲੱਗ ਜਾਣ, ਤੁਸੀਂ ਕਰਨ ਦੇ ਦੋਗੇ?
ਹਾਂ, ਬਿਲਕੁਲ ਨਜਾਇਜ਼ ਹੈ ਜੀ। ਤੁਸੀਂ ਹੋ ਸਕਦਾ ਉਸ ਵੇਲੇ ਕਿਸੇ ਨਾਲ ਬੈਠੇ ਹੋ, ਕੋਈ ਕੋਈ ਬੰਦਾ ਪਰਸਨਲ ਮੋਮੈਂਟਸ ਦੇ ਵਿੱਚ ਇੰਪੋਰਟੈਂਟ ਮੀਟਿੰਗ ਕਰ ਰਿਹਾ ਹੋ ਸਕਦਾ।
ਸਰ, ਮੇਰੇ ਘਰ ਦੇ ਅੰਦਰ ਜੇ ਆਣ ਤੇ ਮੈਂ ਤਾਂ ਵੜਨ ਹੀ ਨਹੀਂ ਦੇਵਾਂਗਾ, ਤੂੰ ਵੜ ਕਿੱਧਰ ਰਿਹਾ? ਅੱਜ ਬਟਾਲਾ ਦੇ ਵਿੱਚ ਬਹੁਤ ਤਗੜਾ ਦੰਗਲ ਹੋਇਆ ਐਸਐਚਓ ਨਾਲ।
ਹੂੰ ਹੂੰ ਹੂੰ
ਉਹਦਾ ਐਸਐਚਓ ਵੈਸੇ ਆ ਕੇ ਧੌਂਸ ਜ਼ਰੂਰ ਮਾਰੀ ਉਹ ਐਸਐਚਓ ਸਾਹਿਬ ਨੇ ਵੀ ਤੁਸੀਂ ਸਰਕਾਰੀ ਕੰਮ ਦੇ ਵਿੱਚ ਵਿਘਨ ਪਾ ਰਹੇ ਹੋ, ਪਰ ਉੱਥੋਂ ਦੀ ਜਿਹੜੀ ਲੋਕੈਲਿਟੀ ਉਹ ਪੂਰੀ ਨੇ ਇਕੱਠੀ ਹੋ ਕੇ ਵਿਰੋਧ ਕੀਤਾ ਹੈ ਵੀ ਤੁਸੀਂ ਐਂ ਕਿਵੇਂ ਘਰਾਂ 'ਚ ਵੜ ਕੇ ਤੁਸੀਂ ਸਾਡੇ ਬੈੱਡ ਫਰੋਲੀ ਜਾ ਰਹੇ ਹੋ।
ਹੂੰ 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 ਬਹੁਤ ਵੈਲਿਡ ਪੁਆਇੰਟ ਹੈ ਜੀ।
ਤੇ ਇਹ ਬਿਲਕੁਲ ਇਲੀਗਲ ਚੱਲ ਰਿਹਾ ਹੈ ਸਰ, ਸਿਰਫ ਫੋਟੋ ਖਿਚਵਾ ਕੇ ਤੇ ਉਹਦੇ ਵਿੱਚ ਪਾ ਕੇ, ਕਿਉਂਕਿ ਲੋਕਾਂ ਨੂੰ ਪਤਾ ਨਹੀਂ, ਪਰ ਆਪਾਂ ਨੂੰ ਇਸ ਬਾਰੇ ਬੋਲਣਾ ਪੈਣਾ। ਬਹੁਤ ਵਧੀਆ ਤੁਸੀਂ ਟੌਪਿਕ ਛੇੜਿਆ, ਕਿਉਂਕਿ ਜੇ ਨਾ ਬੋਲੇ, ਪੁਲਿਸ ਦੀ ਪਾਵਰ ਤਾਂ ਵੱਧਦੀ ਜਾਣੀ ਹੈ, ਇਹਨਾਂ ਦੀ ਹਿੰਮਤ ਹੋਰ ਵੱਧਦੀ ਜਾਏਗੀ। ਜਿਹਦੇ ਮਰਜ਼ੀ ਘਰ ਵੜ ਜਾਓ ਤੇ ਜਿਹਦੇ ਮਰਜ਼ੀ ਤਲਾਸ਼ੀ ਲੈ ਲਓ।
ਬਿਲਕੁਲ ਠੀਕ ਹੈ।
ਤੁਸੀਂ ਸਿਰਫ ਮੁਜਰਮ ਦੇ ਪਿੱਛੇ ਜਾ ਸਕਦੇ ਹੋ ਬਿਨਾਂ ਵਾਰੰਟ ਦੇ ਵਿੱਚ। ਇੱਥੇ ਮੁਜਰਮ ਛਿਪਿਆ ਹੋਇਆ ਤੇ ਅਸੀਂ ਮੁਜਰਮ ਨੂੰ ਫੜਨ ਆਏ ਆ। ਉਸ ਟਾਈਮ ਤੇ ਤੁਸੀਂ ਬਿਨਾਂ ਵਾਰੰਟ ਦੇ ਤੁਸੀਂ ਅੰਦਰ ਵੜ ਸਕਦੇ ਹੋ ਕਿਸੇ ਦੇ ਘਰ। ਜੇ ਤੁਸੀਂ ਸਰਚ ਲਈ ਵੜਨਾ ਹੈ ਤਾਂ ਤੁਹਾਡੇ ਕੋਲ ਮੈਜਿਸਟਰੀਅਲ ਵਾਰੰਟ ਹੋਣਾ ਚਾਹੀਦਾ ਹੈ।
ਮਿਹਰਬਾਨੀ।
ਇਹ ਕਾਨੂੰਨ ਕਹਿੰਦਾ ਹੈ।
ਮਿਹਰਬਾਨੀ ਹਰਮਿਲਾਪ ਜੀ।